ਨੇ ਮਨ ਦੀ ਅੰਮ੍ਰਿਤ ਨਾਦ ਦੇ ਨਾਲ ਲਿਵ ਜੋੜ ਕੇ, ਬਾਹਰੋਂ ਖੰਡੇ ਬਾਟੇ ਦੀ ਪੌਲ ਦੇ ਕੇ ਇੱਕੋ ਨਾਮ ਦਾ ਹੁਕਮ ਦਿੱਤਾ, ਤਾਂ ਪੰਜਾਹ ਸੱਠ ਹਜ਼ਾਰ ਬੰਦਾ ਇਕੱਠਾ ਹੋਇਆ। ਜਿਹੜਾ ਨਾਮ ਸੱਚ ਜੋਤ ਦੇ ਫਲਸਫੇ ਤੇ ਸਮਝ ਗਿਆ, ਖਾਲਸਾ ਬਣਿਆ, ਉਹ ਸਾਰੇ ਹੀ ਖਾਲਸੇ ਬਣੇ। ਬਹੁਤਿਆਂ ਨੂੰ ਇਹ ਗੱਲ ਸਮਝ ਨਹੀਂ ਆਈ। ਕੋਈ ਮੜੀਆਂ ਪੂਜਦਾ ਰਿਹਾ, ਕੋਈ ਮਸਾਣੀਆਂ ਪੂਜਦਾ ਰਿਹਾ, ਕੋਈ ਦੀਵੇ ਲਾਉਂਦਾ ਰਿਹਾ, ਕੋਈ ਡੇਰਿਆਂ ਤੇ ਜਾਂਦਾ ਰਿਹਾ, ਕੋਈ ਆਪਦੇ ਇਸ਼ਟਾਂ ਨੂੰ ਮੰਨਦਾ ਰਿਹਾ। ਉਹ ਗੱਲ ਸਮਝ ਨਹੀਂ ਆਈ ਉਹਨਾਂ ਦੇ, ਅੱਜ ਤਾਈਂ ਵੀ ਨਹੀਂ ਆਈ, ਅੱਜ ਤਾਈਂ ਵੀ ਨਹੀਂ ਆਈ। ਤਾਂ ਤਿੰਨ ਸੌ ਸਾਲ ਹੋ ਗਏ, ਕਿੰਨੇ ਕੁ ਸਮਝ ਗਏ ਨੇ? ਕਿਉਂ? ਕਿਉਂਕਿ ਮਨ ਇੰਨਾ ਮਾਇਆਧਾਰੀ ਤ੍ਰਿਸ਼ਨਾ ਦੇ ਵਿੱਚ ਰਮਿਆ ਹੋਇਆ ਹੈ ਵੀ ਜੇ ਇਸ ਦੀ ਜ਼ਰੂਰਤ ਪੂਰੀ ਨਹੀਂ ਹੁੰਦੀ ਤਾਂ ਗੁਰੂ ਸਾਹਿਬ ਦਾ ਦਰ ਵੀ ਛੱਡ ਕੇ ਕਿਸੇ ਵੀ ਬਾਬੇ ਦੇ ਕੋਲ ਪਿੰਡ ਦੇ ਵਿੱਚ ਸ਼ਹਿਰ ਚਲਾ ਜਾਣ ਨੂੰ ਤਿਆਰ ਹੁੰਦਾ ਹੈ। ਮੇਰਾ ਕੰਮ, ਮੈਂ ਅਰਦਾਸ ਕੀਤੀ ਸੀ ਜੀ, ਦੇਗ ਕਰਵਾਈ ਸੀ, ਗ੍ਰੰਥੀ ਸਾਹਿਬ ਜੀ ਨੂੰ ਵੀ ਕਿਹਾ ਸੀ, ਪਰ ਨਹੀਂ ਗੱਲ ਨਹੀਂ ਬਣੀ, ਕੋਈ ਹੋਰ ਬਾਬਾ ਦੱਸੋ, ਕੋਈ ਹੋਰ ਜੁਗਤੀ ਦੱਸੋ। ਜਾਓ ਜੀ, ਲਾਓ ਜੁਗਤੀਆਂ। ਗੁਰੂ ਨੂੰ ਪਿੱਠ ਵਿਖਾਉਂਦਿਆਂ ਤਾਂ ਮਿੰਟ ਨਹੀਂ ਲਾਉਂਦਾ ਅੱਜ ਬੰਦਾ। ਭਾਵੇਂ ਅੰਮ੍ਰਿਤ ਵੀ ਛਕਿਆ ਹੋਵੇਗਾ ਤਾਂ ਵੀ ਅਗਲਾ ਜਾ ਕੇ ਗੁਰੂ ਦੀ ਬਾਣੀ ਤੋਂ ਬਿਨਾਂ, ਸ਼ਬਦ ਦੀ ਕਮਾਈ ਤੋਂ ਬਿਨਾਂ, ਹਾਲਾਂਕਿ ਸਾਨੂੰ ਹੁਕਮ ਨਹੀਂ ਹੈਗਾ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਸ਼ਬਦ ਦੇ ਅਭਿਆਸ ਤੋਂ ਬਿਨਾਂ, ਅਕਾਲ ਪੁਰਖ ਤੋਂ ਬਿਨਾਂ ਕਿਸੇ ਨਹੀਂ ਪੂਜਣਾ। ਮੜੇ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਤ੍ਰਿਸ਼ਨਾ ਵਿੱਚ ਆ ਕੇ ਐਵੇਂ ਦੂਜੇ ਘਰਾਂ 'ਚ ਨਹੀਂ ਜਾਈਦਾ ਹੁੰਦਾ। ਗੁਰੂ ਦੇ ਦਰ ਤੇ ਸਾਰੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਤ੍ਰਿਸ਼ਨਾ ਨਾਮ ਬੁਝਾ ਦਿੰਦਾ ਹੈ, ਨਾਮ ਜਪ। ਪਰ ਨਾਮ ਨੂੰ ਛੱਡ ਕੇ ਜਾਂਦਾ ਜੀ, ਤਸੱਲੀ ਜਿੰਨਾ ਚਿਰ ਨਾ ਹੋਵੇ। ਉਹ ਵੀ ਜੀ ਉੱਥੇ ਵੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਉਹ ਵੀ ਗੁਰੂ ਗ੍ਰੰਥ ਸਾਹਿਬ ਨਾਲ ਹੀ ਜੋੜਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਤਾਂ ਕਿਤੇ ਨਹੀਂ ਲਿਖਿਆ ਵੀ ਚੁਟਕੀ ਲਾ ਦੇ ਦਿਓ ਤੇ ਸੁਆਹ ਦੇ ਦਿਓ ਤੇ ਪਾਣੀ ਮੰਦਰ ਕੇ ਦੇ ਦਿਓ, ਨਗ ਪਵਾ ਦਿਓ, ਵੀਰਵਾਰ ਮਨਵਾ ਦਿਓ, ਸਵਾ ਮਣੀ ਲਵਾ ਦਿਓ, ਨੀਲੀ ਹਰੀ ਚਾਦਰ ਚੜਵਾ ਦਿਓ, ਆ ਕੰਗਣੀਆਂ ਪਵਾ ਦਿਓ, ਧਾਗੇ ਪਵਾ ਦਿਓ। ਗੁਰਬਾਣੀ ਤਾਂ ਕਿਤੇ ਨਹੀਂ ਲਿਖਿਆ। ਉਹ ਤਾਂ ਉਵੇਂ ਇੱਕ ਵਾਰੀ ਉਹਨਾਂ ਸ਼ੋਸ਼ਾ ਛੱਡਿਆ ਹੁੰਦਾ ਵੀ ਚਲੋ ਗੁਰੂ ਸਾਹਿਬ ਦੀ ਬਾਣੀ ਇੱਥੇ ਹੈ ਤੇ ਥੋੜ੍ਹਾ ਸਾਡੇ ਤੇ ਵਿਸ਼ਵਾਸ ਵਧੀਆ ਕਰ ਲੈਣਗੇ। ਹਾਂਜੀ, ਤਾਂ ਜਿਹੜੀ ਸਿੱਖੀ ਦੀ ਕਸਵੱਟੀ ਹੈ ਨਾ ਜੀ, ਉਹ ਬੜੀ ਤਿੱਖੀ ਆ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ। ਵਿਸਾਖੀ ਮਨਾਉਣ ਦਾ ਫਾਇਦਾ ਗੁਰਮੁਖ ਪਿਆਰਿਓ ਤਾਂ ਹੈ ਵੀ ਜੇ ਆਪਾਂ ਇਹ ਸਮਾਗਮ ਦੇ ਵਿੱਚੋਂ ਜੋ ਮਨਾ ਰਹੇ ਹਾਂ, ਇੱਥੋਂ ਕੋਈ ਗੁਰਮੰਤਰ ਜਪਣਾ ਸਿੱਖ ਲਈਏ, ਬਾਣੀ ਪੜ੍ਹਨੀ ਸਿੱਖ ਲਈਏ। ਨਹੀਂ ਤਾਂ ਜੇ ਇੱਥੇ ਆਪਾਂ ਇੱਧਰੋਂ ਸੁਣ ਕੇ ਕੱਢ ਕੇ ਥੱਲੇ ਆਪਾਂ ਲੰਗਰ ਛਕਣਾ ਹੈ, ਇਹ ਕਾਹਦੀ ਵਿਸਾਖੀ ਮਨਾਈ ਆ? ਵਿਸਾਖੀ ਤਾਂ ਇਹ ਹੈ ਵੀ ਜਿਹੜੇ ਜਿਵੇਂ ਵਿਸਾਖ ਦੇ ਵਿੱਚ ਜਾ ਕੇ ਵਾਢੀ ਲੱਗਦੀ ਹੈ ਨਾ ਜੀ ਫਸਲਾਂ ਨੂੰ।